CBI ਨੇ ਹੋਰ ਕੀਤੇ ਵੱਡੇ ਖੁਲਾਸੇ। ਤੁਹਾਨੂੰ ਪਤਾ ਹੀ ਹੈ, DIG ਭੁੱਲਰ ਦੀਆਂ ਅੱਜ ਕੱਲ੍ਹ ਬਹੁਤ ਨਿਊਜ਼ਾਂ ਵਾਇਰਲ ਹੋ ਰਹੀਆਂ ਨੇ। ਤੁਹਾਨੂੰ ਪਤਾ ਹੀ ਹੈ ਕਿ ਉਸਨੇ ਕਿੱਡਾ ਵੱਡਾ ਕਾਂਡ ਕੀਤਾ ਤੇ ਉਹ ਰਿਸ਼ਵਤ ਦੇ ਚੱਕਰ 'ਚ ਕਿੱਥੇ ਕਿੱਥੇ ਜਾ ਕੇ ਫਸਿਆ ਤੇ ਉਸ ਦੇ ਲਿੰਕ ਕਿੱਥੇ ਕਿੱਥੇ ਜੁੜੇ ਸਨ। ਇਹ ਤਾਂ ਤੁਹਾਨੂੰ ਪਤਾ ਹੀ ਹੈ, ਪਹਿਲਾਂ ਤੋਂ ਕੇਸ ਚੱਲ ਰਿਹਾ ਸੀ। CBI ਨੇ ਜਦੋਂ ਇਹ ਫਰਮਾਇਸ਼ ਕੀਤੀ ਕੋਰਟ ਨੂੰ ਕਿ ਕ੍ਰਿਸ਼ਨ ਭੁੱਲਰ ਦਾ ਰਿਮਾਂਡ ਅਸੀਂ ਲੈਣਾ ਚਾਹੁੰਦੇ ਹਾਂ, ਸਾਨੂੰ 4 ਦਿਨਾਂ ਦਾ ਰਿਮਾਂਡ ਦਿੱਤਾ ਜਾਵੇ, ਤਾਂ ਉਸ 'ਤੇ ਕੋਰਟ ਮੰਨ ਗਈ। ਫਿਰ ਉਹਨਾਂ ਨੇ ਜਦੋਂ ਰਿਮਾਂਡ ਲਿੱਤਾ ਤੇ ਉਸ ਵਿੱਚ ਬਹੁਤ ਵੱਡੇ ਹੀ ਖੁਲਾਸੇ ਹੋਏ ਕਿ ਕ੍ਰਿਸ਼ਨ ਭੁੱਲਰ ਜੋ ਇਕੱਠੇ ਸੀ, ਕ੍ਰਿਸ਼ਨ ਜੋ ਕ੍ਰਿਸ਼ਨੂ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉਸ ਦੇ ਲਿੰਕ ਬਹੁਤ ਵੱਡੇ ਪੱਧਰ 'ਤੇ ਜੁੜੇ ਹੋਏ ਸੀ, ਜਿਵੇਂ ਕਿ IPS, IAS, ਹੋਰ ਵੀ ਅਫਸਰਾਂ ਨਾਲ ਜੁੜੇ ਹੋਏ ਸੀ ਤੇ ਉਹ ਬਹੁਤ ਬਹੁਤ ਵੱਡੀ ਕਾਰਵਾਈਆਂ ਨੂੰ ਅੰਜਾਮ ਦਿੰਦਾ ਸੀ। ਤੇ ਉਸ ਨੇ ਇਹ ਵੀ ਦੱਸਿਆ ਕਿ ਉਹ ਪ੍ਰਾਈਵੇਟ ਬੰਦਿਆਂ ਨਾਲ ਵੀ ਜੁੜਿਆ ਹੋਇਆ ਸੀ। ਉਸ ਦੇ ਲਿੰਕ ਇੰਨੇ ਫੈਲੇ ਹੋਏ ਨੇ ਕਿ ਇਹ ਜੋ ਪੰਜਾਬ ਵਿੱਚ ਕਰਪਸ਼ਨ ਫੈਲ ਰਿਹਾ ਹੈ, ਇਸ ਵਿੱਚ ਵੀ ਉਸ ਦੇ ਲਿੰਕ ਲੱਗਣ ਦੀ ਬਹੁਤ ਵੱਡੀ ਗੁੰਜਾਇਸ਼ ਹੈ। CBI ਨੇ ਦੱਸਿਆ ਕਿ ਭੁੱਲਰ ਨੇ ਤਾਂ ਬਹੁਤ ਕੁਝ ਕਰ ਲਿਆ, ਪਰ ਕ੍ਰਿਸ਼ਨੂ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ, ਨਾ ਹੀ ਇਸ ਦੀ ਪੁੱਛ ਪੜਤਾਲ ਕੀਤੀ ਗਈ। ਪੁੱਛ ਪੜਤਾਲ ਤੋਂ ਸਾਨੂੰ ਬਹੁਤ ਕੁਝ ਪਤਾ ਲੱਗਿਆ ਹੈ ਕਿ ਇਸ ਦੇ ਲਿੰਕ ਤਰ੍ਹਾਂ ਤਰ੍ਹਾਂ ਦੇ ਬੰਦਿਆਂ ਨਾਲ ਜੁੜੇ ਨੇ ਤੇ ਉਹ ਜੋ ਵੀ ਕੇਸ ਪੁਲਿਸ ਵਾਲਿਆਂ ਕੋਲ ਜਾਂ ਭੁੱਲਰ DIG ਕੋਲ ਆਉਂਦਾ ਸੀ, ਉਸ ਵਿੱਚ ਵੀ ਦਖਲਅੰਦਾਜ਼ੀ ਕਰਦਾ ਸੀ ਤੇ ਉਸ ਕੇਸ ਵਿੱਚ ਤਬਦੀਲੀਆਂ ਕਰ ਦਿੰਦਾ ਸੀ। ਸਿਰਫ ਉਹ ਪੈਸੇ ਖਾਣ ਦੇ ਚੱਕਰ ਵਿੱਚ, ਆਪਣੇ ਕਰਪਸ਼ਨ ਨੂੰ ਵਧਾਉਣ ਦੇ ਚੱਕਰ ਵਿੱਚ ਬਹੁਤ ਕੁਝ ਤਰ੍ਹਾਂ ਦੀਆਂ ਤਬਦੀਲੀਆਂ ਕਰ ਦਿੰਦਾ ਸੀ। ਉਸ ਦੇ ਲਿੰਕ ਇੰਨੇ ਗੁਪਤ ਰੱਖੇ ਹੋਏ ਸੀ ਕਿ ਉਸ ਨੇ ਵੱਡੇ ਵੱਡੇ ਅਫਸਰ ਉਲਝਾਏ ਹੋਏ ਸੀ। ਹੁਣ ਜਦੋਂ 10 ਨਵੰਬਰ ਨੂੰ ਦੁਬਾਰਾ ਪੇਸ਼ੀ ਹੋਣੀ ਹੈ ਤੇ ਪੇਸ਼ੀ ਵਿੱਚ CIB ਬਹੁਤ ਵੱਡੇ ਖੁਲਾਸੇ ਕਰਨ ਜਾ ਰਹੀ ਹੈ ਕਿ ਉਸ ਦੇ ਲਿੰਕ ਕਿਹੜੇ-ਕਿਹੜੇ ਅਫਸਰਾਂ ਨਾਲ ਜੁੜੇ ਨੇ। ਸ਼ਾਇਦ ਇਹ ਵੀ ਹੋ ਸਕਦਾ ਹੈ ਕਿ ਸਰਕਾਰ ਅਫਸਰਾਂ ਨੂੰ ਕੁਝ ਸਮਨ ਵੀ ਭੇਜ ਸਕਦੀ ਹੈ ਤੇ ਕਈਆਂ ਨੂੰ ਗ੍ਰਿਫਤਾਰ ਵੀ ਕਰ ਸਕਦੀ ਹੈ, ਤਾਂ ਕਿ ਪੁੱਛ ਪੜਤਾਲ ਹੋਣ ਤੇ ਅੱਗੇ ਜੋ ਕੇਸ ਵਿੱਚ ਲੁਕਿਆ ਜਾਪਦਾ ਹੈ, ਉਹ ਸਾਹਮਣੇ ਆ ਸਕੇ। ਹੁਣ ਇੰਜ ਲੱਗਦਾ ਹੈ ਕਿ ਕਰਪਸ਼ਨ ਬਹੁਤ ਵੱਡੇ ਪੱਧਰ ਤੇ ਇਹਨਾਂ ਦੋਵਾਂ ਕਰਕੇ ਫੈਲਿਆ ਹੋਇਆ ਸੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਭੁੱਲਰ DIG ਤੇ ਕ੍ਰਿਸ਼ਨੂ, ਇਹਨਾਂ ਦੇ ਲਿੰਕ ਇੰਨੇ ਤਕੜੇ ਹੋ ਚੁੱਕੇ ਸੀ ਕਿ ਉਹਨਾਂ ਨੇ ਬਹੁਤ ਵੱਡੇ ਪੱਧਰ 'ਤੇ ਪੈਸਾ ਕਮਾਇਆ ਸਿਰਫ ਕਰਪਸ਼ਨ ਨਾਲ। ਕ੍ਰਿਸ਼ਨੂ ਨੇ ਤਾਂ 1.5 ਕਰੋੜ ਦੀ ਪ੍ਰਾਪਰਟੀ ਵੀ ਆਪਣੀ ਵਾਈਫ ਤੇ ਬੱਚੇ ਦੇ ਨਾਂ 'ਤੇ ਲਿੱਤੀ ਹੋਈ ਸੀ। ਤੇ ਭੁੱਲਰ ਬਾਰੇ ਤਾਂ ਤੁਸੀਂ ਜਾਣਦੇ ਹੀ ਹੋ ਕਿ ਕੀ ਕੁਝ ਹੋਇਆ, ਤੁਹਾਨੂੰ ਸਾਰੀਆਂ ਗੱਲਾਂ ਦੱਸੀਆਂ। ਹੁਣ ਇਹ ਕੇਸ 10 ਨਵੰਬਰ ਨੂੰ ਫਾਈਨਲ ਹੋਣ ਜਾ ਰਿਹਾ ਹੈ ਕਿ ਇਹਨਾਂ ਦੇ ਲਿੰਕ ਕਿੱਥੇ ਕਿੱਥੇ ਜੁੜੇ ਨੇ ਤੇ ਉਸ ਤੋਂ ਬਾਅਦ ਕਿਹੜੇ ਕਿਹੜੇ ਅਫਸਰ ਤੇ ਪ੍ਰਾਈਵੇਟ ਬੰਦੇ ਫੜੇ ਜਾਣੇ ਨੇ। ਪਤਾ ਨਹੀਂ ਇਹ ਲਿੰਕ ਇੰਡੀਆ ਵਿੱਚ ਹੀ ਨੇ ਜਾਂ ਕਿਸੇ ਬਾਹਰਲੇ ਦੇਸ਼ਾਂ ਵਿੱਚ ਫੈਲ ਚੁੱਕੇ ਨੇ, ਇਸ ਦਾ ਹਾਲੇ ਤੱਕ ਕੋਈ ਪਤਾ ਨਹੀਂ। ਜਦੋਂ ਇਹ 10 ਨਵੰਬਰ ਨੂੰ ਖੁਲਾਸੇ ਹੋਣਗੇ ਤਾਂ ਸਾਰਾ ਸੱਚ ਲੋਕਾਂ ਸਾਹਮਣੇ ਆ ਜਾਣਾ। ਤੇ ਹਾਲੇ ਤਾਂ ਇਸ ਕੇਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅੱਗੇ ਕੀ ਕੀ ਹੋਣਾ। ਦੇਖ ਲਓ ਦੋਸਤੋ, ਪੰਜਾਬ ਇਸ ਦੇਸ਼ ਵਿੱਚ ਕੀ ਹਾਲਾਤ ਹੋ ਰਹੇ ਨੇ, ਅਸੀਂ ਗੌਰ ਹੀ ਨਹੀਂ ਕਰਦੇ। ਇੱਕ ਬੰਦੇ ਦੇ ਸ਼ਿਕਾਇਤ ਦੇਣ 'ਤੇ ਹੀ ਇਹ ਅਫਸਰ ਫੜੇ ਗਏ ਨੇ। ਜੇ ਅਸੀਂ ਇੱਦਾਂ ਦੀਆਂ ਕਰਪਸ਼ਨਾਂ ਤੋਂ ਦੂਰ ਕਰਵਾਉਣਾ ਚਾਹੁੰਦੇ ਹਾਂ ਲੋਕਾਂ ਨੂੰ ਤੇ ਲੋਕਾਂ ਨੂੰ ਸਹੀ ਤਰੀਕੇ ਨਾਲ ਜ਼ਿੰਦਗੀ ਜਿਉਣ ਦਾ ਢੰਗ ਦੱਸੀਏ ਤਾਂ ਕਿ ਉਹ ਫਸੇ ਕਸੂਤੇ ਤੇ ਤੰਗ ਨਾ ਹੋਣ ਤੇ ਉਹਨਾਂ ਦੇ ਕੇਸ ਵੀ ਜਲਦੀ ਸੋਲਵ ਹੋਣ। ਅਸੀਂ ਹੀ ਅਕਸਰ ਇਹਨਾਂ ਨੂੰ ਲਾਲਚ 'ਤੇ ਲਾਇਆ ਹੈ। ਲਾਲਚ ਤੋਂ ਦੂਰ ਰੱਖਦੇ ਆਪਣੀ ਜ਼ਿੰਦਗੀ ਨੂੰ ਜੀਣਾ ਚਾਹੀਦਾ ਹੈ ਤੇ ਸਾਨੂੰ ਇਹ ਅਫਸਰਾਂ ਦੇ ਚੱਕਰਾਂ 'ਚ ਨਾ ਫਸਦੇ ਹੋਏ ਅੱਗੇ ਵੀ ਦਰਖਾਸਤਾਂ, ਰਿਪੋਰਟਾਂ ਦੇਣੀਆਂ ਚਾਹੀਦੀਆਂ ਹੈ ਤਾਂ ਕਿ ਵੱਡੇ ਅਫਸਰਾਂ ਨੂੰ ਪਤਾ ਚੱਲੇ ਕਿ ਕੀ ਕੁਝ ਨੀਚੇ ਹੋ ਰਿਹਾ ਹੈ। ਤੋ ਇਸ ਤੋਂ ਹੀ ਅਲਵਿਦਾ ਲਵਾਂਗੇ। ਧੰਨਵਾਦ।